ਉਹ ਤਾਂ ਹੈਗੀਆਂ ਅਮੀਰਜ਼ਾਦੀਆਂ ਉਹਨਾਂ ਕੋਲ ਪੈਸੇ ਬਥੇਰੇ ਨੇ।
ਬੱਚੇ ਤਾਂ ਐਵੇਂ ਕਹਿੰਦੇ ਰਹਿੰਦੇ ਨੇ, ਐਵੇਂ ਨਾ ਬੱਚਿਆਂ ਦੀਆਂ ਗੱਲਾਂ 'ਚ ਆਇਆ ਕਰ ਤੂੰ।
3 ਲੱਖ ਰੁਪਈਆ? ਕੋਈ ਨਹੀਂ ਤੂੰ ਸਵੇਰੇ ਫੜ ਲਾ ਮੇਰੇ ਤੋਂ 3 ਲੱਖ। ਐਡੀ ਕਿਹੜੀ ਗੱਲ ਆ।
ਤੁਸੀਂ ਨਾਲੇ ਉੱਥੇ ਮਾਮਾ ਜੀ ਨੂੰ ਝੂਠ ਕੇ ਬੋਲਿਆ ਵੀ ਤੁਹਾਨੂੰ ਫੋਨ ਆਇਆ।
ਦੇਖਿਆ, ਉਹੀ ਗੱਲ ਹੋਈ ਨਾ। ਮੈਨੂੰ ਤਾਂ ਪਹਿਲਾਂ ਹੀ ਲੱਗਦੀ ਸੀ ਬਿਨਾਂ ਮਤਲਬ ਤੋਂ ਇਹ ਆ ਹੀ ਨਹੀਂ ਸਕਦੀ।
ਮੰਮਾ, ਇੱਕ ਮਿੰਟ ਗੱਲ ਸੁਣਿਓ।
ਹੂੰ, ਕੀ ਕਹਿੰਨੀ ਐ?
ਇੱਥੇ ਬੈਠੋ।
ਹਾਂ, ਦੱਸ।
ਮੰਮਾ, ਮੈਂ ਕੀ ਕਹਿੰਦੀ ਸੀ ਕਿ ਹੁਣ ਮੇਰੀ ਪਲੱਸ 2 ਤਾਂ ਹੋ ਹੀ ਗਈ ਹੈ ਤੇ ਮੈਂ ਨਾ ਬਾਹਰ ਜਾਣ ਬਾਰੇ ਸੋਚਦੀ ਸੀ।
ਤੂੰ ਨਾ ਜ਼ਿਆਦਾ ਸੋਚਿਆ ਨਾ ਕਰ, ਬਾਹਰ ਜਾਣ ਬਾਰੇ ਸੋਚਦੀ ਸੀ। ਬਾਹਰ ਤਾਂ ਐ ਕਹਿੰਦੀ ਜਿਵੇਂ ਗਿੱਲ ਚੌਂਕ ਜਾਣਾ ਹੁੰਦਾ। ਬਾਹਰ ਜਾਣਾ ਸੌਖਾ ਪਿਆ ਕਿਤੇ? ਲੱਖਾਂ ਰੁਪਈਆ ਲੱਗਦਾ ਬਾਹਰ ਜਾਣ ਨੂੰ। ਉਹ ਪਹਿਲਾਂ ਆਈਲਟਸ ਹੀ ਨਹੀਂ ਮਾਣ, ਪਹਿਲਾਂ ਆਈਲਟਸ ਦੇ ਇੰਨਾ ਪੈਸਾ ਲਾਓ, ਫਿਰ ਪੇਪਰ ਦਿਓ, ਪੇਪਰ ਦੇ ਇੰਨਾ ਖਰਚਾ ਕਰੋ, ਉੱਥੇ ਦੇ ਕਾਲਜ ਦੀਆਂ ਪਹਿਲਾਂ ਐਡਮਿਸ਼ਨਾਂ ਦਿਓ ਤੇ ਫਿਰ ਉਹਨਾਂ ਦੇ ਕਾਲਜਾਂ ਦੀਆਂ ਫੀਸਾਂ ਭਰੋ, ਤੇ ਉੱਤੋਂ ਜਹਾਜ਼ ਦੀ ਟਿਕਟ ਪਤਾ ਕਿੰਨੀ ਮਹਿੰਗੀ ਹੈ? ਤੁਹਾਡੇ ਵਰਗੇ ਬੱਚੇ ਪੋਲੇ ਜਿਹੇ ਮੂੰਹ ਨਾਲ ਕਹਿ ਦਿੰਦੇ ਆ ਵੀ ਅਸੀਂ ਬਾਹਰ ਜਾਣਾ ਹੈ।
ਲੈ ਮੰਮਾ, ਮੈਂ ਜਿਹੜੀ ਗੱਲ ਕਹਿੰਦੀ ਹਾਂ ਤੁਸੀਂ ਉਹੀ ਗੱਲ ਨੂੰ ਮਨਾ ਕਰ ਦਿੰਦੇ ਹੋ। ਕਦੇ ਤੁਸੀਂ ਮੇਰੀ ਕੋਈ ਗੱਲ ਮੰਨੀ ਵੀ ਹੈ? ਤੁਸੀਂ ਮੇਰੇ ਨਾਲ ਦੀਆਂ ਹੀ ਦੇਖ ਲਓ, ਦਮਨ ਹੈ, ਸਿਮਰਨ ਹੈ, ਮਲਕੀਤ ਹੈ, ਇਹਨਾਂ ਨੇ ਤਾਂ ਆਇਲਸ ਦੀ ਤਿਆਰੀ ਵੀ ਸ਼ੁਰੂ ਕਰਤੀ ਤੇ ਮੈਂ ਤਾਂ ਇਹਨਾਂ ਨਾਲ ਸਲਾਹ ਬਣਾਈ ਸੀ ਕਿ ਮੈਂ ਵੀ ਇਹਨਾਂ ਨਾਲ ਹੀ ਆਇਲਸ ਕਰਾਂਗੀ।
ਤੂੰ ਨਾ ਐਵੇਂ ਸਲਾਹਾਂ ਹੀ ਨਾ ਬਣਾਇਆ ਕਰ ਆਪਣੀਆਂ ਸਹੇਲੀਆਂ ਨਾਲ। ਉਹ ਤਾਂ ਹੈਗੀਆਂ ਅਮੀਰਜ਼ਾਦੀਆਂ, ਉਹਨਾਂ ਕੋਲ ਪੈਸੇ ਬਥੇਰੇ ਨੇ, ਉਹ ਕਰ ਲੈਣਗੀਆਂ ਆਈਲਟਸ। ਤੈਨੂੰ ਆਪਣੇ ਘਰ ਦੀ ਕੰਡੀਸ਼ਨ ਨਹੀਂ ਪਤਾ? ਤੇਰੇ ਪਾਪਾ ਕਿੱਦਾਂ ਦਿਹਾੜੀ ਕਰਦੇ ਆ, ਸਾਰਾ ਦਿਨ ਇੰਨੀ ਦੌੜ ਭੱਜ ਕਰਦੇ ਆ, ਮਸਾਂ ਘਰ ਦਾ ਗੁਜ਼ਾਰਾ ਚੱਲਦਾ, ਤੈਨੂੰ ਬਾਹਰ ਜਾਣ ਦੀ ਪਈ ਹੈ।
ਪਰ ਮੰਮਾ।
ਪਰ ਪੁਰ ਕੁਛ ਨਹੀਂ, ਐਵੇਂ ਦਿਮਾਗ ਨਾ ਖਰਾਬ ਕਰ ਮੇਰਾ ਪੁੱਤਾ। ਨਾਲੇ ਮੈਂ ਸਬਜ਼ੀ ਬਣਾਉਣ ਲੱਗੀ ਆ ਆ ਕੇ ਰੋਟੀ ਲਾ ਲਈ। ਮੈਂ ਕਿਹਾ ਪਤਾ ਨਹੀਂ ਕਿਹੜੀ ਜ਼ਰੂਰੀ ਗੱਲ ਕਰਨੀ ਇਹਨੇ, ਜਾਣਾ ਬਾਹਰ ਇਹਨੇ।
ਮੰਮਾ।
ਹੂੰ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗਗਨ, ਮੈਨੂੰ ਪਤਾ ਤੂੰ ਕਿਹੜੀ ਗੱਲ ਕਰਨੀ ਹੈ ਮੇਰੇ ਨਾਲ।
ਮੇਰੀ ਗੱਲ ਤਾਂ ਸੁਣੋ।
ਦੇਖ ਗਗਨ, ਜੇ ਤੂੰ ਬਾਹਰ ਜਾਣ ਬਾਰੇ ਮੇਰੇ ਨਾਲ ਕੋਈ ਗੱਲ ਕਰਨੀ ਹੈ ਨਾ, ਤਾਂ ਇਸ ਟੌਪਿਕ ਤੇ ਮੇਰੇ ਨਾਲ ਕੋਈ ਗੱਲ ਨਾ ਕਰੀ।
ਓਹੋ ਮੰਮਾ, ਤੁਸੀਂ ਤਾਂ ਇਦਾਂ ਕਰਦੇ ਹੋ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਹੀ ਨਾ ਕਰਾਂ।
ਦੇਖ ਗਗਨ, ਮੈਂ ਤੈਨੂੰ ਉਦੋਂ ਸਮਝਾਇਆ ਤੇ ਹੈ ਕਿ ਜਿਹੜੀ ਚੀਜ਼ ਦਾ ਹੱਲ ਹੀ ਹੈ ਨਹੀਂ, ਆਪਾਂ ਉਹ ਗੱਲ ਕਰਨੀ ਕਿਉਂ ਆ? ਤੈਨੂੰ ਪਤਾ ਹੀ ਹੈ ਆਪਣੇ ਘਰ ਦੀ ਕੀ ਕੰਡੀਸ਼ਨ ਆ, ਫਿਰ ਤੂੰ ਬਾਰ-ਬਾਰ ਉਹੀ ਗੱਲ ਕਰਦੀ ਹੈ, ਉੱਥੇ ਹੀ ਤੇਰੀ ਸੂਈ ਅਟਕੀ ਹੋਈ ਹੈ।
ਮੰਮਾ, ਤੁਸੀਂ ਹਰ ਵਕਤ ਮੈਨੂੰ ਡਾਂਟਦੇ ਹੀ ਰਹਿੰਦੇ ਹੋ। ਇੱਕ ਵਾਰੀ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ।
ਹਾਂ ਦੱਸ, ਕੀ ਕਹਿਣਾ ਚਾਹੁੰਦੀ ਹੈ ਤੂੰ?
ਮੰਮਾ, ਮੈਂ ਕੀ ਸੋਚਿਆ ਸੀ ਕਿ ਮੈਂ ਇੱਕ ਵਾਰੀ ਆਇਲਸ ਹੀ ਕਰ ਲੈਂਦੀ ਹਾਂ। ਜੇ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਜਿਹੜੀ ਆਇਲਸ ਦੀ ਤਿਆਰੀ ਹੈ ਉਹ ਮੈਂ ਘਰ ਬੈਠ ਕੇ ਹੀ ਕਰ ਲੈਂਦੀ ਹਾਂ, ਤੇ ਜਿਹੜਾ ਪੇਪਰ ਦੀ ਫੀਸ ਹੈ ਉਹ ਜਿਹੜੀ ਮੈਂ ਟਿਊਸ਼ਨ ਪੜ੍ਹਾਉਂਦੀ ਹਾਂ ਉੱਥੋਂ ਪੈਸੇ ਇਕੱਠੇ ਕਰਕੇ ਫੀਸ ਵੀ ਭਰ ਦੂੰਗੀ ਤੇ ਇੱਕ ਵਾਰੀ ਪੇਪਰ ਦੇ ਹੀ ਦਿੰਦੀ ਹਾਂ।
ਠੀਕ ਹੈ, ਮੈਂ ਮੰਨਦੀ ਹਾਂ ਕਿ ਤੂੰ ਕਹਿ ਰਹੀ ਹੈ ਕਿ ਪੇਪਰ ਲਈ ਮੈਂ ਪੈਸੇ ਕੱਢ ਲਾਂਗੀ, ਪਰ ਆਪਾਂ ਨੂੰ ਆਈਲਟਸ ਕਰਕੇ ਇੰਨੇ ਪੈਸੇ ਲਾ ਕੇ ਕੋਈ ਫਾਇਦਾ ਵੀ ਹੈ?
ਫਾਇਦਾ ਮੰਮਾ ਇਹ ਹੈ ਕਿ ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲਦਾ।
ਉਹ ਤੇਰੀ ਗੱਲ ਸਹੀ ਹੈ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਪਰ ਮੈਨੂੰ ਪਤਾ ਜੋ ਤੂੰ ਆਈਲੈਟਸ ਕਰ ਲਈ ਨਾ, ਮੁੜ ਕੇ ਤੂੰ ਜਿੱਦ ਕਰਨੀ ਹੈ ਕਿ ਮੈਨੂੰ ਬਾਹਰ ਭੇਜ ਦਿਓ ਤੇ ਸਾਡੇ ਕੋਲ ਭੇਜਿਆ ਨਹੀਂ ਜਾਣਾ। ਤੂੰ ਰਹਿਣ ਦੇ ਆਈਲੈਟਸ ਕਰਨ ਨੂੰ।
ਨਹੀਂ ਮੰਮਾ, ਮੈਂ ਨਹੀਂ ਕਰਦੀ ਜਿੱਦ।
ਮੈਨੂੰ ਪਤਾ ਤੂੰ ਫਿਰ ਜਿੱਦ ਕਰਨੀ ਹੈ।
ਮੈਂ ਨਹੀਂ ਕਰਾਂਗੀ।
ਚਲ ਠੀਕ ਹੈ, ਕਰ ਲੈ ਫਿਰ ਤੂੰ ਆਈਲੈਟਸ, ਪਰ ਆਪਣੀ ਗੱਲ ਤੇ ਨਾ ਕਾਇਮ ਰਹੀਂ।
ਠੀਕ ਹੈ ਮੰਮਾ।
ਮੈਂ ਕਿਹਾ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ?
ਗਗਨ ਬਾਰੇ ਹੀ ਗੱਲ ਕਰਨੀ ਸੀ।
ਗਗਨ ਬਾਰੇ ਕੀ ਗੱਲ ਕਰਨੀ ਹੈ?
ਉਹਨਾਂ ਉਹਦੀਆਂ ਸਹੇਲੀਆਂ ਵਿਹਲੀਆਂ ਹੋ ਗਈਆਂ, ਉਹ ਸਾਰੀਆਂ ਆਈਲੈਟਸ ਕਰਨ ਲੱਗੀਆਂ ਨੇ ਤੇ ਇਹਨੂੰ ਵੀ ਇਹੀ ਹੈ ਵੀ ਮੈਂ ਵੀ ਆਈਲੈਟਸ ਕਰਾਂ ਉਹਨਾਂ ਵਾਂਗੂ ਤੇ ਬਾਹਰ ਜਾਵਾਂ।
ਲੈ ਬਾਹਰ ਜਾਣਾ ਇਹਨੇ, ਬਾਹਰ ਭੇਜਣ ਦੀ ਆਪਣੀ ਇੰਨੀ ਗੁੰਜਾਇਸ਼ ਹੈਗੀ ਹੈ? ਬੱਚੇ ਤਾਂ ਐਵੇਂ ਕਹਿੰਦੇ ਰਹਿੰਦੇ ਨੇ, ਐਵੇਂ ਨਾ ਬੱਚਿਆਂ ਦੀ ਗੱਲਾਂ 'ਚ ਆਇਆ ਕਰ ਤੂੰ।
ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਹਾਂ ਕਿ ਆਪਣੇ ਕੋਲ ਗੁੰਜਾਇਸ਼ ਨਹੀਂ ਹੈਗੀ, ਪਰ ਆਪਾਂ ਆਪਣੇ ਬੱਚਿਆਂ ਬਾਰੇ ਵੀ ਤਾਂ ਸੋਚਣਾ ਹੈ ਨਾ। ਬੱਚਿਆਂ ਵਾਸਤੇ ਸਭ ਕੁਝ ਕਰਨਾ ਪੈਂਦਾ ਹੈ। ਹਫ਼ਤਾ ਦਸ ਦਿਨ ਪਹਿਲਾਂ ਵੀ ਉਹ ਜਿੱਦ ਕਰਦੀ ਪਈ ਸੀ ਤੇ ਅੱਜ ਵੀ ਉਹੀ ਜਿੱਦ ਕਰਦੀ ਪਈ ਸੀ। ਹੁਣ ਤੁਸੀਂ ਦੱਸੋ ਕੀ ਕਰੀਏ?
ਉਹ ਬੱਚੇ ਤਾਂ ਜਿੱਦਾਂ ਕਰਦੇ ਹੁੰਦੇ ਆ, ਬੱਚਿਆਂ ਦੀ ਗੱਲਾਂ ਦੇ ਵਿੱਚ ਨਾ ਆਇਆ ਕਰ। ਅੱਜ ਉਹ ਆਈਲੈਟ ਦੀ ਜਿੱਦ ਕਰਦੀ ਹੈ, ਕੱਲ ਨੂੰ ਕੋਈ ਹੋਰ ਚੀਜ਼ ਦੀ ਜਿੱਦ ਕਰੇਗੀ। ਨਾ ਤੂੰ ਮੈਨੂੰ ਇਹ ਦੱਸ ਵੀ ਆਪਣੇ ਕੋਲ ਇੰਨੇ ਪੈਸੇ ਹੈਗੇ ਆ ਵੀ ਜਿਹੜਾ ਆਪਾਂ ਇਹਨੂੰ ਬਾਹਰ ਭੇਜ ਦਈਏ?
ਮੈਂ ਮੰਨਦੀ ਹਾਂ ਕਿ ਆਪਣੇ ਕੋਲ ਇੰਨੇ ਪੈਸੇ ਨਹੀਂ ਹੈਗੇ ਬਾਹਰ ਭੇਜਣ ਵਾਸਤੇ, ਪਰ ਮੈਂ ਸੋਚਦੀ ਹਾਂ ਕਿ ਕਿਉਂ ਨਾ ਇੱਧਰੋਂ ਉੱਧਰੋਂ ਪੈਸੇ ਫੜ ਕੇ ਆਪਾਂ ਇਹਨੂੰ ਇੱਕ ਵਾਰੀ ਬਾਹਰ ਭੇਜ ਦਈਏ। ਬਾਕੀ ਗੱਲ ਇਦਾਂ ਆ ਕਿ ਜਦੋਂ ਬੱਚੇ ਉੱਥੇ ਜਾਂਦੇ ਨੇ, ਪੜ੍ਹਾਈ ਦੇ ਨਾਲ ਨਾਲ ਜੋਬ ਵੀ ਤਾਂ ਕਰਦੇ ਨੇ, ਮਾੜਾ ਮੋਟਾ ਖਰਚਾ ਕੱਢਦੇ ਹੀ ਨੇ। ਉਹ ਜਦੋਂ ਮਾੜੇ ਮੋਟੇ ਪੈਸੇ ਭੇਜੇਗੀ ਤਾਂ ਆਪਾਂ ਜਿਹਦੇ ਕੋਲ ਲਵਾਂਗੇ ਉਹਨੂੰ ਵਾਪਸ ਦੇ ਦੇਵਾਂਗੇ।
ਚਲੋ ਉਹ ਤਾਂ ਮੈਂ ਮੰਨਦਾ ਤੂੰ ਗੱਲ ਠੀਕ ਕਹਿੰਦੀ ਹੈ, ਪਰ ਮੈਨੂੰ ਇਹ ਦੱਸ ਵੀ ਆਪਾਂ ਨੂੰ ਇੰਨੇ ਪੈਸੇ ਦੇਗਾ ਕੌਣ?
ਉਹ ਨਾ ਮੈਂ ਇਹ ਸੋਚਦੀ ਸੀ ਕਿਉਂ ਨਾ ਮੈਂ ਜਸਪ੍ਰੀਤ ਨਾਲ ਗੱਲ ਕਰ ਲਵਾਂ ਕਿ ਤੂੰ ਸਾਨੂੰ ਪੈਸਿਆਂ ਦਾ ਇੰਤਜ਼ਾਮ ਕਰ ਦੇ, ਫਿਰ ਆਪਾਂ ਉਹਨੂੰ ਥੋੜ੍ਹੇ ਥੋੜ੍ਹੇ ਕਰਕੇ ਦੇਈ ਜਾਵਾਂਗੇ।
ਮੈਨੂੰ ਨਹੀਂ ਲੱਗਦਾ ਪੈਸੇ ਦੇਗਾ, ਤੇ ਜੇ ਤੈਨੂੰ ਲੱਗਦਾ ਵੀ ਉਹ ਦੇਗਾ ਪੈਸੇ ਤੇ ਗੱਲ ਕਰਕੇ ਦੇਖ ਲੈ।
ਚਲੋ ਠੀਕ ਹੈ ਫਿਰ ਮੈਂ ਸਵੇਰੇ ਉਹਦੇ ਨਾਲ ਗੱਲ ਕਰਕੇ ਦੇਖਦੀ ਹਾਂ।
ਆ ਗਿਆ ਫੋਨ ਆ ਗਿਆ। ਅੱਛਾ। ਹਾਂ ਵੀ ਲਾਡੀ, ਕੀ ਹਾਲ ਆ? ਹਾਂ ਹਾਂ, ਹੋਰ ਆਫਿਸ ਪਹੁੰਚ ਗਿਆ? ਓਹੋ, ਜਿਹੜਾ ਮੈਂ ਤੈਨੂੰ ਕਿਹਾ ਸੀ ਪੰਜ ਲੱਖ ਦਾ ਚੈੱਕ ਫੜਨਾ, ਉਹ ਫੜ ਲਿਆ? ਉਹ ਯਾਰ ਮੈਂ ਤੈਨੂੰ ਕਿਹਾ ਸੀ ਪਹਿਲਾਂ ਉਹ ਕੰਮ ਕਰਨਾ ਸੀ ਤੂੰ। ਆਹੋ ਆਹੋ, ਜਲਦੀ ਕਰ, ਉਹ ਕਰ ਲਾ ਪਹਿਲਾਂ, ਠੀਕ ਹੈ? ਹਾਂ ਹਾਂ ਹਾਂ। ਪੈਸੇ ਚਾਹੀਦੇ ਆ? ਉਹ ਦੱਸ ਕਿੰਨੇ ਪੈਸੇ ਚਾਹੀਦੇ ਯਾਰ, ਪੈਸੇ ਦੀ ਕਮੀ ਆ ਕੋਈ? ਤਿੰਨ ਲੱਖ ਰੁਪਈਆ? ਕੋਈ ਨਹੀਂ, ਤੂੰ ਸਵੇਰੇ ਫੜ ਲਾ ਮੇਰੇ ਤੋਂ ਤਿੰਨ ਲੱਖ, ਐਡੀ ਕਿਹੜੀ ਗੱਲ ਆ। ਹਾਂ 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 ਹਾਂ, ਕੋਈ ਗੱਲ ਨਹੀਂ। ਚੱਲ ਤੂੰ ਪਹਿਲਾਂ ਉਹ ਪੰਜ ਲੱਖ ਵਾਲਾ ਕੰਮ ਕਰ, ਠੀਕ ਹੈ? ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਓਕੇ। ਓ।
ਭਾਬੀ ਜੀ ਘਰੇ ਹੀ ਹੋ?
ਹਾਂਜੀ ਦੀਦੀ ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਹੋ?
ਹਾਂਜੀ ਹਾਂਜੀ ਠੀਕ ਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਵੀਰਾ ਕਿੱਥੇ ਘਰੇ ਹੀ ਹੈ?
ਘਰ ਹੀ ਨੇ, ਆ ਜਾਓ ਦੀਦੀ।
ਵੀਰੇ ਸਤਿ ਸ਼੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ ਹਾਂਜੀ ਠੀਕ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ। ਹੋਰ ਘਰ ਪਰਿਵਾਰ ਠੀਕ ਸਾਰਾ?
ਹਾਂਜੀ ਹਾਂਜੀ ਠੀਕ ਹੈ, ਵਧੀਆ। ਤੁਸੀਂ ਦੱਸੋ?
ਹੋਰ ਪੁੱਤ ਬਸ ਠੀਕ ਆ। ਹੋਰ ਪੁੱਤ ਪੜ੍ਹਾਈ ਕਿਵੇਂ ਚੱਲਦੀ ਹੈ? ਠੀਕ ਚੱਲਦੀ ਹੈ? ਠੀਕ ਹੈ, ਠੀਕ ਹੈ ਜੀ। ਹੋਰ ਭੈਣੇ ਬੜੇ ਟਾਈਮ ਬਾਅਦ ਗੇੜਾ ਮਾਰਿਆ।
ਹਾਂਜੀ ਵੀਰੇ, ਟਾਈਮ ਹੀ ਨਹੀਂ ਲੱਗਦਾ ਘਰੋਂ। ਇਹ ਤਾਂ ਗਗਨ ਵਿਹਲੀ ਹੋਈ ਸੀ, ਪਲੱਸ 2 ਹੋ ਗਈ ਇਹਦੀ, ਛੁੱਟੀਆਂ ਸੀਗੀਆਂ, ਕਹਿੰਦੀ ਮਾਮਾ ਜੀ ਨੂੰ ਮਿਲਣਾ। ਮੈਂ ਕਿਹਾ ਚੱਲ ਮੈਂ ਤੇਰੇ ਨਾਲ ਚਲੀ ਚਲਦੀ ਹਾਂ, ਆਪਾਂ ਮਿਲ ਆਉਂਦੇ ਹਾਂ ਜਾ ਕੇ।
ਚਲੋ ਵਧੀਆ ਕੀਤਾ, ਮਾਰ ਲਿਆ ਕਰੋ ਗੇੜਾ ਜਲਦੀ।
ਹਾਂਜੀ ਵੀਰੇ, ਕੋਈ ਨਹੀਂ।
ਹੋਰ ਪੁੱਤ ਪੇਪਰ ਵਧੀਆ ਹੋ ਗਏ?
ਹਾਂਜੀ ਮਾਮਾ ਜੀ, ਪੇਪਰ ਤਾਂ ਵਧੀਆ ਹੋ ਗਏ।
ਹੋਰ ਕੀ ਕਰਦੀ ਹੁੰਦੀ ਹੁਣ
ਹੁਣ ਤਾਂ ਵੈਸੇ ਘਰ ਹੀ ਹੁੰਦੀ ਹਾਂ।
ਅੱਛਾ ਅੱਛਾ ਅੱਛਾ। ਹੋਰ ਸੁਣਾਓ ਕੋਈ ਗੱਲਬਾਤ?
ਬਸ ਵਧੀਆ ਵੀਰੇ।
ਠੀਕ ਹੈ, ਠੀਕ ਹੈ।
ਹੋਰ ਦੀਦੀ ਫਿਰ ਕਿੱਦਾਂ ਆਉਣਾ ਹੋਇਆ?
ਬਸ ਗਗਨ ਵਿਹਲੀ ਹੋਈ ਸੀਗੀ, ਪੇਪਰ ਹੋ ਗਏ ਇਹਦੇ, ਫ੍ਰੀ ਹੋ ਗਈ, ਕਹਿੰਦੀ ਮਾਮਾ ਜੀ ਨੂੰ ਮਿਲਣ ਜਾਣਾ ਹੈ। ਮੈਂ ਕਿਹਾ ਚੱਲ ਚਲਦੇ ਆਂ ਫਿਰ।
ਬਹੁਤ ਵਧੀਆ ਕੀਤਾ ਦੀਦੀ।
ਹਾਂਜੀ।
ਚਲੋ ਦੀਦੀ ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਹੋਰ ਵੀਰੇ ਨਵੀਂ ਤਾਜੀ?
ਬਸ ਠੀਕ ਹੈ, ਵਧੀਆ। ਤੁਸੀਂ ਸੁਣਾਓ?
ਬਸ ਵਧੀਆ। ਦਮਨ ਰਮਨ ਕਿੱਥੇ ਨੇ?
ਉਹ ਹੁਣੇ ਇੱਥੇ ਕਿਤੇ ਬਾਹਰ, ਉਹ ਮਸਤ ਰਹਿੰਦੇ ਆਪਣਾ।
ਵੀਰੇ ਮੈਂ ਨਾ ਤੁਹਾਡੇ ਕੋਲ ਇੱਕ ਕੰਮ ਆਈ ਸੀ।
ਹਾਂ ਦੱਸ ਭੈਣੇ।
ਵੀਰੇ ਗਗਨ ਨਾ ਆਈਲਟਸ ਕਰਦੀ ਪਈ ਹੈ ਤੇ ਉਹ ਕਹਿੰਦੀ ਕਿ ਮੈਂ ਨਾ ਬਾਹਰ ਜਾਣਾ। ਹੁਣ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂਗੇ। ਮੈਂ ਕਿਹਾ ਜੇ ਤੁਸੀਂ ਮੇਰੀ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਤਾਂ।
ਜਦ ਤੱਕ ਚਾਹ ਬਣਦੀ ਆ ਮੈਂ ਦੇਖਾਂ ਇਹ ਕੀ ਗੱਲਾਂ ਕਰਦੀ ਆ, ਬਿਨਾਂ ਕੰਮ ਤੋਂ ਤਾਂ ਇਹ ਆ ਨਹੀਂ ਸਕਦੀ।
ਵੀਰੇ ਤੁਹਾਨੂੰ ਪਤਾ ਹੀ ਹੈ ਬਾਹਰ ਜਾਣ ਲਈ ਕਿੰਨੇ ਪੈਸੇ ਲੱਗਦੇ ਆ। ਤੁਸੀਂ ਮੈਨੂੰ 5-6 ਲੱਖ ਰੁਪਇਆ ਦੇ ਦਿਓ, ਬਾਕੀ ਮੈਂ ਇੱਧਰੋਂ ਉੱਧਰੋਂ ਕਰ ਲਾਂਗੀ।
ਦੇਖਿਆ, ਉਹੀ ਗੱਲ ਹੋਈ ਨਾ, ਮੈਨੂੰ ਤਾਂ ਪਹਿਲਾਂ ਹੀ ਲੱਗਦੀ ਸੀ ਬਿਨਾਂ ਮਤਲਬ ਤੋਂ ਇਹ ਆ ਹੀ ਨਹੀਂ ਸਕਦੀ। ਕਰਦੀ ਆ ਮੈਂ ਇਹਨਾਂ ਨਾਲ ਗੱਲ। ਆ ਗੱਲ ਸੁਣਿਓ ਮੇਰੀ ਇੱਕ ਮਿੰਟ।
ਹਾਂ ਮੈਂ ਆਇਆ। ਚੱਲ ਠੀਕ ਹੈ ਭੈਣੇ, ਤੁਸੀਂ ਬੈਠੋ, ਮੈਂ ਉਹਦੀ ਗੱਲ ਸੁਣ ਕੇ।
ਮੰਮਾ ਜੀ ਤੁਹਾਨੂੰ ਕੀ ਲੱਗਦਾ ਮਾਮਾ ਜੀ ਪੈਸੇ ਦੇ ਦੇਣਗੇ ਆਪਾਂ ਨੂੰ?
ਦੇਖ ਪੁੱਤ, ਮੈਂ ਤੇਰੇ ਕਹਿਣ ਤੇ ਇੱਥੇ ਆ ਤਾਂ ਗਈ ਆ, ਹੁਣ ਤੇਰੇ ਸਾਹਮਣੇ ਹੀ ਮੈਂ ਮਾਮਾ ਜੀ ਨਾਲ ਗੱਲ ਕੀਤੀ ਹੈ ਨਾ। ਹੁਣ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਉਹ ਕੀ ਕਹਿੰਦੇ ਆ। ਚੱਲ ਗਗਨ ਤੂੰ ਜਰਾ ਇੱਥੇ ਬੈਠ, ਮੈਂ ਵਾਸ਼ਰੂਮ ਹੋ ਕੇ ਆਈ ਹਾਂ।
ਹਾਂਜੀ।
ਹੋਰ ਸੁਣਾ ਭੈਣੇ ਕੋਈ ਗੱਲਬਾਤ?
ਬਸ ਵੀਰੇ ਗੱਲਾਂ ਬਾਤਾਂ ਆਪਾਂ ਫੇਰ ਕਰਾਂਗੇ ਹੁਣ ਮੈਂ ਘਰ ਜਾਣਾ ਹੈ।
ਘਰ ਜਾਣਾ? ਹੁਣੇ ਤਾਂ ਆਏ ਹੋ ਜੀ ਤੁਸੀਂ। ਤੁਹਾਡੀ ਭਾਬੀ ਨੇ ਚਾਹ ਧਰੀ ਆ, ਚਾਹ ਪੀ ਕੇ ਜਾਇਓ।
ਵੀਰੇ ਚਾਹ ਤਾਂ ਮੈਂ ਪੀ ਲੈਣੀ ਸੀ, ਦਰਅਸਲ ਨਾ ਮੈਨੂੰ ਘਰੋਂ ਫੋਨ ਵੱਜ ਗਿਆ, ਇਹ ਘਰ ਦੇ ਬਾਹਰ ਹੀ ਖੜੇ ਨੇ, ਘਰ ਦੀ ਚਾਬੀ ਨਾ ਮੇਰੇ ਕੋਲ ਹੈ, ਇਸੇ ਲਈ ਮੈਨੂੰ ਜਾਣਾ ਪੈਣਾ। ਚੱਲ ਗਗਨ।
ਦੋ ਮਿੰਟ ਲੱਗਣੇ ਸੀ, ਮੈਂ ਕਹਿੰਦਾ ਚਾਹ ਪੀ ਜਾਂਦੇ।
ਕੋਈ ਨਹੀਂ ਵੀਰੇ, ਚਾਹ ਫੇਰ ਪੀ ਲਾਂਗੇ, ਕੋਈ ਗੱਲ ਨਹੀਂ।
ਮੰਮਾ, ਉਹ ਸੱਚ ਲਿਫਾਫਾ ਤਾਂ ਨੀਚੇ ਹੀ ਰਹਿ ਗਿਆ।
ਕੋਈ ਗੱਲ ਨਹੀਂ ਬੇਟੇ, ਆ ਜਾ, ਬਾਅਦ ਚ ਲੈ ਲਾਂਗੇ।
ਮੰਮਾ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਹੋਇਆ ਕੀ ਹੈ? ਤੁਸੀਂ ਨਾਲੇ ਉੱਥੇ ਮਾਮਾ ਜੀ ਨੂੰ ਝੂਠ ਕੇ ਬੋਲਿਆ ਵੀ ਤੁਹਾਨੂੰ ਫੋਨ ਆਇਆ। ਆਪਾਂ ਨੂੰ ਤਾਂ ਕੋਈ ਫੋਨ ਆਇਆ ਹੀ ਨਹੀਂ ਸੀ, ਤੇ ਨਾ ਹੀ ਪਾਪਾ ਖੜੇ ਹੋਏ ਸੀ ਬਾਹਰ, ਨਾ ਹੀ ਚਾਬੀ ਆਪਣੇ ਕੋਲ ਸੀ।
ਦੱਸਦੀ ਆ ਤੈਨੂੰ। ਪਤਾ ਜਦੋਂ ਮੈਂ ਉੱਥੇ ਵਾਸ਼ਰੂਮ ਗਈ ਸੀਗੀ ਤਾਂ ਮੈਂ ਉੱਥੇ ਤੇਰੇ ਮਾਮਾ ਮਾਮੀ ਦੀਆਂ ਗੱਲਾਂ ਸੁਣਨੀ ਆ, ਤੇ ਤੇਰੀ ਮਾਮੀ ਪਤਾ ਕੀ ਕਹਿੰਦੀ ਸੀ?
ਨਹੀਂ, ਇੱਥੇ ਤੀਜੇ ਕੁ ਦਿਨ ਕਦੀ ਕੋਈ ਮੂੰਹ ਚੁੱਕ ਕੇ ਆ ਜਾਂਦਾ, ਕਦੀ ਕੋਈ ਚੁੱਕ ਕੇ ਆਂਦਾ। ਇੱਥੇ ਪੈਸੇ ਰੁੱਖਾਂ ਨੂੰ ਲੱਗਦੇ ਆ? ਨਹੀਂ, ਕੁੜੀ ਹੁਣ ਇਹਦੀ ਵਿਆਹਣ ਜੋਗੀ ਹੋਈ ਆ, ਹੁਣ ਇਹਨੂੰ ਬਾਹਰ ਭੇਜਣ ਦਾ ਚੇਤਾ ਆ। ਚੁੱਪ ਕਰਕੇ ਇਹਨੂੰ ਚੁੰਨੀ ਚੜਾ ਕੇ ਤੋਰ ਦੇਵੇ, ਐਵੇਂ ਅੱਡੀਆਂ ਚੁੱਕ ਚੁੱਕ ਕੇ ਫਾਇਲ ਲੈਂਦੀ ਆ। ਕੋਈ ਲੋੜ ਨਹੀਂ ਹਾਮੀ ਭਰਨ ਦੀ।
ਉਹ ਚੱਲ ਤੂੰ ਹੌਲੀ ਬੋਲ, ਐਵੇਂ ਸੁਣ ਲੂਗੀ ਭੈਣ।
ਸੁਣਦੀ ਹੈ ਤਾਂ ਸੁਣੀ ਜਾਵੇ, ਇਹਦਾ ਤਾਂ ਤੀਜੇ ਕੁ ਦਿਨ ਦਾ ਕੰਮ ਆ ਆ ਜਾਂਦੀ ਹੈ ਮੂੰਹ ਚੁੱਕ ਕੇ ਪੈਸੇ ਮੰਗਣ। ਨਾਲੇ ਤੁਹਾਡੀਆਂ ਭੈਣਾਂ ਨੇ ਤਾਂ ਕੰਮ ਹੀ ਫੜਿਆ ਹੋਇਆ, ਜਦੋਂ ਪੈਸਿਆਂ ਦੀ ਲੋੜ ਹੈ ਚਲੋ ਵੀਰੇ ਕੋਲ, ਵੀ ਤੁਹਾਡੇ ਕੋਲ ਕਿਤੇ ਬਹੁਤ ਪੈਸੇ ਆ। ਸਾਫ਼ ਮਨਾ ਕਰ ਦੋ ਜਾ ਕੇ ਕਿ ਮੇਰੇ ਕੋਲ ਹੈ ਨਹੀਂ ਪੈਸੇ।
ਉਹ ਯਾਰ, ਮੈਂ ਕਿਵੇਂ ਉਹਨੂੰ ਸਾਫ਼ ਮਨਾ ਕਰਦਾ ਯਾਰ ਆਪਣੀ ਭੈਣ ਨੂੰ।
ਇਹ ਮੈਨੂੰ ਨਹੀਂ ਪਤਾ ਇਹ ਤੁਸੀਂ ਵੇਖੋ।
ਹੁਣ ਤੂੰ ਦੱਸ ਗਗਨ, ਮੈਂ ਉੱਥੇ ਬੈਠ ਕੇ ਕਰਨਾ ਵੀ ਕੀ ਸੀ? ਦੇ ਗਗਨ ਪੁੱਤ, ਤੂੰ ਮੇਰੀ ਲਾਡਲੀ ਧੀ ਐ, ਮੈਂ ਨਾ ਤੈਨੂੰ ਚੰਗੀ ਅਕਲ ਹੀ ਦਊਂਗੀ। ਤੂੰ ਤੇ ਸੈਮ ਦੋਨੋਂ ਭੈਣ ਭਰਾ ਨਾ ਏਦਾਂ ਹੀ ਰਲ ਮਿਲ ਕੇ ਰਿਹੋ, ਤੁਸੀਂ ਆਪਣਾ ਪਿਆਰ ਨਾ ਏਦਾਂ ਹੀ ਬਣਾਈ ਰੱਖਿਓ ਤੇ ਕਦੇ ਵੀ ਪੈਸਿਆਂ ਦੇ ਪਿੱਛੇ ਨਾ ਜਾਈਓ। ਇਹ ਪੈਸਿਆਂ ਪਿੱਛੇ ਆਪਣਾ ਰਿਸ਼ਤਾ ਖਰਾਬ ਨਾ ਕਰਿਓ। ਪੈਸੇ ਤਾਂ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ, ਤੇ ਜੇ ਆਪਾਂ ਰਿਸ਼ਤਿਆਂ ਦੀ ਗੱਲ ਕਰੀਏ ਤੇ ਰਿਸ਼ਤੇ ਇੱਕ ਵਾਰੀ ਟੁੱਟ ਜਾਣ ਨਾ ਤਾਂ ਦੁਬਾਰਾ ਨਹੀਂ ਜੁੜਦੇ।
ਠੀਕ ਹੈ ਮੰਮਾ ਜੀ, ਮੈਂ ਤੁਹਾਡੀ ਗੱਲ ਤੇ ਅਮਲ ਕਰਾਂਗੀ ਤੇ ਤੁਸੀਂ ਟੈਨਸ਼ਨ ਨਾ ਲਓ, ਸਾਡਾ ਭੈਣ ਭਰਾਵਾਂ ਦਾ ਪਿਆਰ ਇੱਦਾਂ ਹੀ ਬਣਿਆ ਰਹੇਗਾ।
ਠੀਕ ਹੈ ਬੱਚੇ ਮੈਨੂੰ ਤੇਰੇ ਤੇ ਉਮੀਦ ਹੈ ਕਿ ਤੂੰ ਮੇਰੀਆਂ ਇਹ ਗੱਲਾਂ ਤੇ ਨਾ ਖਰੀ ਉਤਰੇਂਗੀ।
ਨਾਨਕ ਦੁਨੀਆ ਕੈਸੀ ਹੋਈ? ਸਾਲਕ ਮਿਤ ਨਾ ਰਹਿਓ ਕੋਈ। ਪਾਈ ਬੰਦੀ ਹੇਤ ਚੁਕਾਇਆ ਚੁਕਾਇਆ। ਦੁਨੀਆ ਕਾਰਣ ਦੀਨ ਗਵਾਇਆ।
ਦੁਨੀਆ ਕਾਰਣ ਦੀਨ ਗਵਾਇਆ।